ਬਰਨਾਲਾ ਦੇ ਕਸਬਾ ਧਨੌਲਾ ਵਿੱਚ ਕਾਂਗਰਸ ਦੇ ਬਲਾਕ ਪ੍ਰਧਾਨ ਸੁਰਿੰਦਰਪਾਲ ਬਾਲਾ ਤੇ ਜਾਨਲੇਵਾ ਹਮਲਾ ਹੋਇਆ ਹੈ। ਹਮਲਾਵਰਾਂ ਨੇ ਸੁਰਿੰਦਰਪਾਲ ਸਿੰਘ ਤੇ ਤਾਬੜਤੋੜ ਗੋਲੀਆਂ ਚਲਾਈਆਂ। ਜ਼ਖਮੀ ਹਾਲਤ ਦੇ ਵਿੱਚ ਸੁਰਿੰਦਰਪਾਲ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਵੇਖਦਿਆਂ ਡੀਐਮਸੀ ਰੈਫਰ ਕਰ ਦਿੱਤਾ ਗਿਆ ਹੈ। ਵਾਰਦਾਤ 6 ਜਨਵਰੀ 2024 ਦੀ ਹੈ। ਇਲਜ਼ਾਮ ਨੇ ਕਿ ਇਹ ਹਮਲਾ gangster kala dhnoula ਤੇ ਉਸ ਦੇ ਸਾਥੀਆਂ ਨੇ ਕੀਤਾ ਹੈ। ਹਮਲਾ ਉਸ ਵੇਲੇ ਕੀਤਾ ਗਿਆ ਜਦ ਕਾਂਗਰਸੀ ਆਗੂ ਮਾਨਾ ਪਿੰਡੀ ਸਥਿਤ ਖੇਤਾਂ ਵਿੱਚ ਕੰਮ ਕਰ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਇਸ ਦੌਰਾਨ gangster kala dhnoula ਅਤੇ ਉਸ ਦੇ ਦਰਜਨਾਂ ਸਾਥੀਆਂ ਨੇ ਸੁਰਿੰਦਰਪਾਲ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਬਦਮਾਸ਼ਾਂ ਵੱਲੋਂ ਉਸ ਉੱਪਰ ਗੋਲੀਆਂ ਵੀ ਚਲਾਈਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਸੁਰਿੰਦਰਪਾਲ ਬਾਲਾ ਦੀ ਲੱਤ ਵਿੱਚ ਜਾ ਵੱਜੀ ਤੇ ਉਹ ਗੰਭੀਰ ਜ਼ਖਮੀ ਹੋ ਗਿਆ। ਥਾਣਾ ਧਨੌਲਾ ਦੇ ਥਾਣਾ ਇੰਚਾਰਜ ਲਖਵਿੰਦਰ ਸਿੰਘ ਨੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਹਮਲਾਵਰ gangster kala dhnoula ਅਤੇ ਉਸ ਦੇ ਸਾਥੀ ਨੇ, ਜਿਨ੍ਹਾਂ ਨੇ ਕਾਂਗਰਸ ਦੇ ਬਲਾਕ ਪ੍ਰਧਾਨ ਦੇ ਖੇਤਾਂ ਵਿੱਚ ਜਾ ਕੇ ਉਸ ਤੇ ਕਾਤਲਾਨਾ ਹਮਲਾ ਕੀਤਾ ਹੈ। ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਮਾਨਾ ਪਿੰਡੀ ਕੋਲ ਇੱਕ ਲੜਾਈ ਹੋਈ ਹੈ। ਸੁਰਿੰਦਰਪਾਲ ਸਿੰਘ ਉਰਫ ਬਾਲਾ ਜਿਨ੍ਹਾਂ ਦਾ ਨਾਮ, ਉਹਨਾਂ ਦੀ ਕਾਲਾ ਧਨੌਲਾ ਜਿਹੜਾ ਆਪਣਾ ਗੈਂਗਸਟਰ ਹੈਗਾ, ਉਹਦੇ ਵੱਲੋਂ ਤੇ ਉਹਦੇ ਅਨਨੋਨ ਬੰਦਿਆਂ ਵੱਲੋਂ ਕੁੱਟਮਾਰ ਹੋਈ ਹੈ। ਨਹੀਂ, ਅਸੀਂ ਆਏ ਆਂਗੇ ਜੀ ਹਸਪੀਟਲ, ਡਾਕਟਰ ਸਾਹਿਬ ਤੋਂ ਐਮਐਲਆਰ ਲੈਂਦੇ ਹਾਂ, ਉਸ ਤੋਂ ਬਾਅਦ ਹੀ ਪਤਾ ਲੱਗੂਗਾ। ਡਾਕਟਰ ਸਾਹਿਬ ਦੇ ਓਪੀਨੀਅਨ ਤੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਾਂਗੇ, ਉਸ ਤੋਂ ਬਾਅਦ ਜੋ ਬਣਦੀ ਹੋਈ ਕਾਰਵਾਈ ਅਮਲ ਚ ਲਿਆਵਾਂਗੇ। ਹਾਂਜੀ, ਰੈਫਰ ਕਰ ਦਿੱਤਾ।
ਬੰਦੇ ਤਾਂ ਜੀ ਹੁਣ ਇਨਵੈਸਟੀਗੇਸ਼ਨ ਜਾਂ ਉਹ ਦੱਸਣਗੇ ਬਿਆਨ ਤੇ, ਮੈਂ ਉਸ ਟਾਈਮ ਕੋਲੇ ਨਹੀਂ ਸੀਗਾ ਤੇ ਕੋਈ ਮੈਂ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਦੇਣਾ ਚਾਹੁੰਦਾ ਜਿਹਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇ। ਠੀਕ ਹੈ, ਬਹੁਤ ਮਾੜੀ ਘਟਨਾ ਵਾਪਰੀ ਹੈ ਜਿਹੜੀ ਮਤਲਬ ਲਾਅ ਐਂਡ ਆਰਡਰ the position ਤੁਹਾਨੂੰ ਪਤਾ ਹੀ ਹੈ, ਜਿਵੇਂ ਰੋਜ਼ ਹੀ ਗੈਂਗਵਾਰ ਹੋ ਰਹੀ ਹੈ ਤੇ ਇੱਕ ਭਲੇ ਮਾਨਸ ਬੰਦੇ ਨੂੰ ਉਹਦੇ ਖੇਤ ਕੰਮ ਕਰਦੇ ਨੂੰ ਆ ਕੇ 20-25 ਬੰਦੇ ਅੰਨ੍ਹੇਵਾਹ ਗੋਲੀਆਂ ਮਾਰਨ, ਕੁੱਟਮਾਰ ਕਰਨ, ਤੇ ਮੈਂ ਇਹ ਚੀਜ਼ ਦੀ ਨਿਖੇਧੀ ਕਰਦਾ। ਤੇ ਅਸੀਂ ਆਪਣੇ ਇਸ ਆਗੂ ਦੇ, ਸਾਡਾ ਬਲਾਕ ਪ੍ਰਧਾਨ ਆ ਬਰਨਾਲਾ ਰੂਰਲ 2 ਦਾ, ਅਸੀਂ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਦੇ ਨਾਲ ਆ ਤੇ ਪੂਰਾ ਡਟ ਕੇ ਦੇ ਨਾਲ ਖੜਾਂਗੇ। ਜਿੱਥੇ ਵੀ ਕੋਈ ਲੋੜ ਪਈ ਕੋਈ ਐਜੀਟੇਸ਼ਨ ਕਰਨ ਦੀ ਇਨਸਾਫ ਲਈ ਤੇ ਉਹ ਸਾਰਾ ਕੁਝ ਕਰਾਂਗੇ। ਅਸੀਂ ਆਪਦੇ ਜਿਹੜੇ ਸਟੇਟ ਆਗੂਆਂ ਦੇ ਅਸੀਂ ਧਿਆਨ 'ਚ ਲਿਆ ਦਿੱਤੀ ਆ। ਜਲਦੀ ਇਹਦੇ ਸੰਬੰਧੀ ਜੇ ਕੋਈ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਈ ਜਾਂ ਉਹ ਬੰਦੇ ਨਾ ਫੜੇ ਗਏ ਜਾਂ ਉਹਨਾਂ ਨੂੰ ਬਣਦੀ ਕਾਰਵਾਈ ਨਾ ਹੋਈ ਤਾਂ ਬਹੁਤ ਜਲਦੀ ਤੁਸੀਂ ਜਿਹੜੀ ਇੱਥੋਂ ਦੀ ਕਾਂਗਰਸ ਤੋਂ ਸੜਕਾਂ ਤੇ ਆਊਗੀ।
ਤੇ ਮਰੀਜ਼ ਨੂੰ ਕਿੱਥੇ ਰੈਫਰ ਕੀਤਾ ਗਿਆ?
ਮਰੀਜ਼ ਨੂੰ ਉਹ ਜਿਹੜੀ ਕੇਰਾਂ ਤਾਂ ਜਿਹੜੇ ਸਰਕਾਰੀ ਹਸਪਤਾਲ ਤੋਂ ਦੇ ਵਿੱਚੋਂ ਤਾਂ ਉਹ ਫਰੀਦਕੋਟ ਜਾਂ ਪਟਿਆਲੇ ਕਰਦੇ, ਪਰ ਅਸੀਂ ਡੀਐਮਸੀ ਲੈ ਕੇ ਚੱਲੇ ਹਾਂ।